ਮਾਂ ਵੇ ਸੁਹਾਗਣ ਪਾਣੀ ਵਾਰ ਪੀਵੇ, ਮਾਂ ਵੇ ਸੁਹਾਗਣ ਪਾਣੀ, ਮਾਂ ਵੇ ਸੁਹਾਗਣ ਪਾਣੀ ਵਾਰ ਪੀਵੇ। ਲੈ, ਇਹ ਚਾਰ ਘੋੜੀਆਂ ਸੀ ਸੁਖਰਾਜ ਲਈ। ਆਪਾਂ ਕਾਣੀ ਵੰਡ ਮੈਂ ਕਦੇ ਨਹੀਂ ਕਰਦਾ ਹੁੰਦਾ। ਹੁਣ ਇਹ ਕੁੜੀ ਸਾਡੇ ਪਰਿਵਾਰ ਦਾ ਹਿੱਸਾ ਹੈ, ਹੁਣ ਅਸੀਂ ਹਿੱਸਾ ਬਰਾਬਰ ਦੇਣਾ ਹੈ। ਇਹ ਢਿੱਲਵਾਂ ਵਾਲੇ ਕਿੱਥੇ ਨੇ? ਮੰਮੀ ਡੈਡੀ ਕਿੱਥੇ ਨੇ? ਮੇਰੇ ਲੜਕੀ ਪਰਿਵਾਰ ਦੇ ਵਿੱਚ ਖੁਸ਼ੀ ਦੋਨਾਂ ਨੂੰ ਬਰਾਬਰ। ਅੱਜ ਕੱਲ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਹੈ, ਖੁਸ਼ੀ ਬਰਾਬਰ ਹੈ। ਜਿਹੜੇ ਢਿੱਲਵਾਂ ਵਾਲਾ ਪ੍ਰੋਗਰਾਮ, ਉੱਥੇ ਵੀ ਪਿਛਲੇ ਸਾਲ ਅਸੀਂ ਪ੍ਰੋਗਰਾਮ ਲਾਇਆ ਸੀ, ਮਾਨਸਾ ਬਰਾਤ ਗਏ ਸੀ ਢਿੱਲਵਾਂ ਤੋਂ। ਤੇ ਨਾਲ ਆ ਜਾਓ ਜੀ ਮੇਰੇ, ਕਿਉਂਕਿ ਖੁਸ਼ੀ ਦਾ ਮੌਕਾ ਹੈ। ਅੱਜ ਕੱਲ ਲੜਕੀ ਪਰਿਵਾਰ ਵੀ ਸਾਰਾ ਨਾਲ, ਬਰਾਬਰ ਦੀ ਖੁਸ਼ੀ ਹੈ ਸਾਰਿਆਂ ਨੂੰ। ਆਪਾਂ ਸਾਰੇ ਸ਼ਗਨ ਵਿਹਾਰ ਬਰਾਬਰ ਕਰਦੇ ਹਾਂ, ਉਹੀ ਮੁੰਡਿਆਂ ਦੇ ਕਰਦੇ ਹਾਂ, ਉਹੀ ਕੁੜੀਆਂ ਦੇ ਕਰਦੇ ਹਾਂ, ਇਹ ਜ਼ਰੂਰੀ ਵੀ ਹੈ।